ਉਹ ਲੈ ਕੇ ਇਹਨਾਂ ਨੇ ਸਰਕਸ ਬਣਾਈ ਪਈ ਆ।
ਲਾ ਰਹੇ ਸੀ ਇਹ।
ਇਹ ਆਊਟਸਾਈਡ ਹੁਣ ਫੇਰ ਮੁੜ ਕੇ ਆਏ ਆ ਉੱਥੋਂ, ਰੇਸਾਂ ਲਾਉਂਦੇ ਆ।
ਰੇਸਾਂ ਲਾਉਂਦੇ ਆ ਵੀਰੇ, ਰੇਸਾਂ ਸੜਕ ਤੇ ਰੇਸਾਂ ਲਾਉਂਦੇ ਆ।
ਬਾਈ ਕੀ ਗੱਲ ਆ, ਕਿਉਂ ਐਵੇਂ ਕਰਦੇ ਯਾਰ, ਕਿਉਂ ਐਵੇਂ ਕਰਦੇ?
ਟਰਾਲੀ ਪਾਉਣ ਗਏ ਸੀ ਇਸ ਤਾਂ, ਟਰਾਲੀ ਵੀ ਨਹੀਂ ਪਾ ਸਕਦੇ।
ਦੇਖਿਆ ਸੀ ਅੱਗੇ ਖੜੇ। ਤੁਸੀਂ ਬਹੁਤ ਜ਼ਿਆਦਾ ਸਪੀਡ ਨਾਲ ਲੰਘੇ,
ਮੀਡੀਆ ਵਾਲੇ ਤਾਂ ਬਹੁਤ ਕੁਝ ਦੇਖਦੇ ਆ।
ਇੱਕਦਮ ਇੰਨੀ ਸਪੀਡ ਨਾਲ ਲੰਘੇ ਨੇ, ਤੁਸੀਂ ਆਪ ਦੇਖਿਆ ਨਹੀਂ?
ਬਾਈ ਜੀ, ਕੋਈ ਵੀ ਪ੍ਰਸ਼ਾਸਨ ਦਾ ਪ੍ਰਬੰਧ ਨਹੀਂ ਜੀ ਇੱਥੇ। ਇੰਨੇ ਲੋਕ ਤੇਜ਼ ਚੱਲਦੇ ਆ ਜੀ, ਜਿੰਨਾ ਕਹਦੇ ਜੀ ਕਿਸੇ ਦੀ ਅਣਸੁਖਾਵੀਂ ਘਟਨਾ ਵਾਪਰ ਗਈ ਕੀ ਜੀ।
ਬਾਈ ਜੀ, ਇਹੋ ਜਿਹਾ ਕੰਮ ਹੋਣਾ ਨਹੀਂ ਚਾਹੀਦਾ। ਇੱਥੋਂ ਜਿਹੜੇ ਮੁੰਡੇ ਬਹੁਤ ਹੁੱਲੜਬਾਜ਼ੀ ਕਰਦੇ ਆ, ਪ੍ਰਸ਼ਾਸਨ ਜਗ੍ਹਾ ਜਗ੍ਹਾ ਤੇ ਖੜਾ। ਵੈਸੇ ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ। ਹੁਣ ਆਮ ਬੰਦਾ ਲੈ ਕੇ ਜਾਵੇ ਉੱਥੇ, ਉਹਨਾਂ ਦਾ ਪਬਲਿਕ ਨੇ ਇੱਥੇ ਰੋਕ ਲਿਆ ਹੈ, ਇਹਦੇ ਜੁੱਤੀਆਂ ਵੀ ਮਾਰੀਆਂ ਕਰੀਏ। ਰੌਂਗ ਸਾਈਡ ਤੇ ਚੱਲਦੇ ਆ। ਇਹਨਾਂ ਨੇ ਟਰੈਕਟਰ ਦਾ ਐਸੀ ਰੇਸ ਬਣਾਈ ਹੋਈ ਹੈ, ਕੋਈ ਬੱਚਾ ਵੀ ਥੱਲੇ ਆ ਸਕਦਾ।
ਰੋਂਗ ਸਾਈਡ ਫੇਰ ਘੁਮਾ ਲਏ ਟਰੈਕਟਰ।
ਰੌਂਗ ਸਾਈਡ ਨੂੰ ਘੁਮਾਉਣਾ ਇਹਨਾਂ ਨੇ।
ਇਹੋ ਜਿਹੇ ਬੰਦਿਆਂ ਦੇ ਡਾਂਗ ਫੇਰਨੀ ਚਾਹੀਦੀ ਹੈ।
ਉਹ ਦੇਖ ਲਓ, ਫੇਰ ਮੁੜਿਆ ਆ।
ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲ ਦੇ ਉੱਤੇ ਖੜੇ ਆ ਤੇ ਸ਼ਹੀਦੀ ਦਿਵਸ ਦੇ ਦਿਨ ਚੱਲ ਰਹੇ ਨੇ, ਅੱਜ ਪਹਿਲਾ ਦਿਨ ਆ ਤੇ
ਗੰਦ ਪਾਇਆ ਪਿਆ ਇਹਨਾਂ ਲੋਕਾਂ ਨੇ।
ਬਾਬਾ ਜੀ ਕੀ ਮਾਹੌਲ ਹੈ ਜੀ, ਕਿੰਨੇ ਟਰੈਕਟਰ ਚਲਾ ਰਹੇ ਸੀ ਇਹ,
ਉਹ ਲੈ ਕੇ ਇਹਨਾਂ ਨੇ ਸਰਕਸ ਬਣਾਈ ਪਈ ਆ।
ਕੀ ਕਰਦੇ ਸੀ, ਕਿਉਂ ਰੋਕੇ ਨੇ?
ਇਹ ਆਊਟਸਾਈਡ ਹੁਣ ਫੇਰ ਮੁੜ ਕੇ ਆਏ ਆ ਉੱਥੋਂ, ਰੇਸਾਂ ਲਾਉਂਦੇ ਆ।
ਰੇਸਾਂ ਲਾਉਂਦੇ ਆ ਵੀਰੇ, ਰੇਸਾਂ ਸੜਕ ਤੇ ਰੇਸਾਂ ਲਾਉਂਦੇ ਆ ਬਹੁਤ ਜ਼ਿਆਦਾ।
ਬਾਈ ਕੀ ਗੱਲ ਆ, ਕਿਉਂ ਐਵੇਂ ਕਰਦੇ ਯਾਰ, ਕਿਉਂ ਐਵੇਂ ਕਰਦੇ?
ਟਰਾਲੀ ਪਾਉਣ ਗਏ ਸੀ ਇਸ ਤਾਂ, ਟਰਾਲੀ ਵੀ ਨਹੀਂ ਪਾ ਸਕਦੇ।
ਦੇਖਿਆ ਸੀ ਅੱਗੇ ਖੜੇ ਲੰਗਰ ਖਾ ਰਹੇ ਸੀਗੇ, ਤੁਸੀਂ ਬਹੁਤ ਜ਼ਿਆਦਾ ਸਪੀਡ ਨਾਲ ਲੰਘੇ।
ਮੀਡੀਆ ਵਾਲੇ ਤਾਂ ਬਹੁਤ ਕੁਝ ਦੇਖਦੇ ਆ।
ਹਾਂ ਜੀ, ਆਹ ਨਾਲ ਜਿਹੜੇ ਖੜੇ ਨੇ, ਤੁਸੀਂ ਦੇਖੋ ਇਹ ਇਹ ਨਾ ਹੁੱਲੜਬਾਜੀ ਕਰਦੇ ਦਿਖਾਈ ਦੇ ਰਹੇ ਸੀ, ਤਾਂ ਅਸੀਂ ਲੰਗਰ ਖਾ ਰਹੇ ਸਾਹਮਣੇ ਸਾਡੇ ਨਾਲ ਬਾਬਾ ਜੀ ਹੋਣੀ ਸੀਗੇ, ਹੋਰ ਸੀਗੇ, ਇਹ ਇੱਕਦਮ ਇੰਨੀ ਸਪੀਡ ਨਾਲ ਲੰਘੇ ਨੇ, ਤੁਸੀਂ ਆਪ ਦੇਖਿਆ ਨਹੀਂ?
ਬਾਈ ਜੀ, ਕੋਈ ਵੀ ਪ੍ਰਸ਼ਾਸਨ ਦਾ ਪ੍ਰਬੰਧ ਨਹੀਂ ਜੀ ਇੱਥੇ। ਇੰਨੇ ਲੋਕ ਤੇਜ਼ ਚੱਲਦੇ ਆ ਜੀ, ਜਿੰਨਾ ਕਹਦੇ ਜੀ ਕਿਸੇ ਦੀ ਅਣਸੁਖਾਵੀਂ ਘਟਨਾ ਵਾਪਰ ਗਈ ਕੀ ਜੀ, ਬਹੁਤ ਵੱਡਾ ਨੁਕਸਾਨ ਆ ਜੀ।
ਕਿਉਂਕਿ ਟਰੈਕ
ਪ੍ਰਸ਼ਾਸਨ ਪੈਰ ਪੈਰ ਤੇ ਫਿਰਦਾ ਜੀ, ਪਰ ਇਹਨਾਂ ਨੂੰ ਰੋਕਦਾ ਕਿਉਂ ਨਹੀਂ ਜੀ? ਰੋਕਣਾ ਚਾਹੀਦਾ ਜੀ ਇਹਨਾਂ ਨੂੰ।
ਤੁਹਾਡਾ ਕੀ ਕਹਿਣਾ ਸੀ ਵੀ ਐਵੇਂ ਹੋਣਾ ਚਾਹੀਦਾ ਕਿ ਨਹੀਂ?
ਜੋ ਵੀ
ਬਾਈ ਜੀ, ਇਹੋ ਜਿਹਾ ਕੰਮ ਹੋਣਾ ਨਹੀਂ ਚਾਹੀਦਾ। ਇੱਥੋਂ ਜਿਹੜੇ ਮੁੰਡੇ ਬਹੁਤ ਹੁੱਲੜਬਾਜ਼ੀ ਕਰਦੇ ਆ, ਪ੍ਰਸ਼ਾਸਨ ਜਗ੍ਹਾ ਜਗ੍ਹਾ ਤੇ ਖੜਾ। ਵੈਸੇ ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ। ਹੁਣ ਆਮ ਬੰਦਾ ਲੈ ਕੇ ਜਾਵੇ ਉੱਥੇ, ਉਹਨਾਂ ਦਾ ਪਬਲਿਕ ਨੇ ਇੱਥੇ ਰੋਕ ਲਿਆ ਹੈ, ਇਹਦੇ ਜੁੱਤੀਆਂ ਵੀ ਮਾਰੀਆਂ।
ਹਾਂ ਹੂੰ
ਇਹਦਾ ਮਤਲਬ ਜੋ ਵੀ ਹੈ ਇਹਦੇ ਨਾਲ ਕਰੀਏ। ਰੌਂਗ ਸਾਈਡ ਤੇ ਚੱਲਦੇ ਆ। ਇਹਨਾਂ ਨੇ ਟਰੈਕਟਰ ਦਾ ਐਸੀ ਰੇਸ ਬਣਾਈ ਹੋਈ ਹੈ, ਕੋਈ ਬੱਚਾ ਵੀ ਥੱਲੇ ਆ ਸਕਦਾ।
ਹਾਂ ਹਾਂ
ਪਰ ਇਹਨਾਂ ਨੂੰ ਕੋਈ ਮਤਲਬ ਹੀ ਨਹੀਂ ਹੈ। ਇੱਥੇ ਸ਼ੋਕ ਦਾ ਮਾਹੌਲ ਚੱਲ ਰਿਹਾ, ਇਹ ਸਾਰੇ ਬੰਦੇ ਹੁੱਲੜਬਾਜ਼ੀ ਕਰ ਰਹੇ ਆ ਜਿਹੜੇ ਅੱਜ ਕੱਲ ਆਪ।
ਹਾਂ
ਇਹ ਤਾਂ ਬੰਦੇ ਨੂੰ ਮ- ਨੌਜਵਾਨਾਂ ਨੂੰ ਆਪਣੇ ਆਪ ਸੋਚਣਾ ਚਾਹੀਦਾ ਵੀ ਇਹੋ ਜਿਹੇ ਅਸੀਂ ਵੀ
ਕਿਉਂਕਿ ਸਾਰੇ ਨੇ ਇੱਥੇ ਮੱਥਾ ਟੇਕਣ ਆਉਂਦੇ ਨੇ ਇੱਕ।
ਆਹ ਦੇਖੋ, ਫੇਰ ਰੌਂਗ ਸਾਈਡ ਮੁੜਿਆ।
ਹਾਂਜੀ ਮੱਥਾ ਟੇਕਣ ਆਉਂਦੇ ਵੀ ਅਸੀਂ।
ਉਹ ਦੇਖੋ, ਉਹ ਦੂਜੀ ਸਾਈਡ ਨੂੰ ਉਹ ਫੇਰ ਮੁੜਿਆ ਆ।
ਮਾੜਾ ਮੈਂ ਆਪਣੇ ਵੀਰ ਨੂੰ ਕਹੂੰਗਾ ਇੱਕ ਵਾਰੀ ਕੈਮਰੇ 'ਚ ਵੀ ਦਿਖਾ ਦੇਵੇ ਵੀ ਉਹਨੇ ਰੋਂਗ ਤੇ ਰੋਂਗ ਸਾਈਡ ਫੇਰ ਘੁਮਾ ਲਿਆ ਟਰੈਕਟਰ।
ਇਹਨਾਂ ਨੂੰ ਉਹ ਦੇਖੋ, ਉਹ ਕੱਟ ਤੋਂ ਫੇਰ ਰੌਂਗ ਸਾਈਡ ਮੁੜਿਆ ਆ। ਰੌਂਗ ਸਾਈਡ ਨੂੰ ਘੁਮਾਉਣਾ ਇਹਨਾਂ ਨੇ।
ਇਹੋ ਜਿਹੇ ਬੰਦਿਆਂ ਦੇ ਡਾਂਗ ਫੇਰਨੀ ਚਾਹੀਦੀ ਹੈ ਜੀ।
ਉਹ ਦੇਖ ਲਓ, ਫੇਰ ਮੁੜਿਆ ਆ।
ਪ੍ਰਸ਼ਾਸਨ ਵੀ ਦੇਖਦਾ ਵੀ ਇਹ ਚੀਜ਼ਾਂ, ਉਹ ਐਵੇਂ ਟਰੈਕਟਰ ਰੋਡਾਂ ਦੇ ਉੱਤੇ ਘੁੰਮ ਰਹੇ ਨੇ ਤੇ ਐਵੇਂ ਗਾਹ ਪਾ ਰਹੇ ਨੇ। ਉਹ ਕਹਿੰਦਾ ਵੀ ਮੈਂ ਟਰਾਲੀ ਟਰਾਲੀ ਲਾਉਣ ਗਿਆ ਸੀ, ਪਰ ਸਾਡੇ ਸਾਹਮਣੇ ਉਹ ਲੰਘਿਆ, ਟਰਾਲੀ ਤਾਂ ਲੈ ਕੇ ਨਹੀਂ ਆਇਆ।
ਟਰੈਲੀ ਹੈ ਹੀ ਨਹੀਂ ਵੀਰੇ, ਗਲਤ ਵੀ ਨਹੀਂ ਟਰੈਲੀ ਜੀ ਇਹਦੇ ਮਗਰ ਤਾਂ ਜੀ ਇਹ।
ਐਵੇਂ ਹੀ ਜੁੜੇ ਰਹੋ, ਤੁਹਾਨੂੰ ਸ਼ਹੀਦੀ ਜੋੜ ਮੇਲ ਦੀਆਂ ਹੋਰ ਤਸਵੀਰਾਂ ਵੀ ਜ਼ਰੂਰ ਦਿਖਾਵਾਂਗੇ।
ਬੰਦਾ ਆਪਦੀ ਜਾਨ